ਸਤਿ ਸ਼੍ਰੀ ਅਕਾਲ, Randeep Pandher Official ਵੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਰਣਦੀਪ ਪੰਧੇਰ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਮੈਂ ਆਪਣੇ ਚੈਨਲ ਦੇ ਉੱਤੇ ਥੋੜੇ ਦਿਨ ਪਹਿਲਾਂ ਇੱਕ ਵੀਡੀਓ ਅਪਲੋਡ ਕੀਤੀ ਸੀ, ਜਿਹਦੇ 'ਚ ਮੈਂ ਕਿਹਾ ਸੀ ਕਿ ਕੁਝ ਇੱਕ ਘਰ ਨੇ ਜਿਨ੍ਹਾਂ ਦੇ ਵਿੱਚ ਤੁਹਾਨੂੰ ਧੀਆਂ ਦੇ ਰਿਸ਼ਤੇ ਕਦੇ ਨਹੀਂ ਕਰਨੇ ਚਾਹੀਦੇ। ਉਸ ਵੀਡੀਓ ਰਾਹੀਂ ਨਾ ਮੇਰੇ ਕੋਲ ਬਹੁਤ ਸਾਰੇ ਸੁਨੇਹੇ ਆਏ, ਜਿਹਦੇ 'ਚ ਕਈ ਜਣਿਆਂ ਨੇ ਕਿਹਾ ਹੋਇਆ ਸੀ ਕਿ ਤੁਸੀਂ ਮੁੰਡਿਆਂ ਦੇ ਰਿਸ਼ਤਿਆਂ ਬਾਰੇ ਵੀ ਗੱਲ ਜ਼ਰੂਰ ਕਰਿਓ ਕਿ ਪੁੱਤਾਂ ਦੇ ਰਿਸ਼ਤੇ ਕਿਹਨਾਂ ਘਰਾਂ ਦੇ ਵਿੱਚ ਨਹੀਂ ਕਰਨੇ ਚਾਹੀਦੇ। ਮੈਂ ਇੱਕ ਵਾਰ ਫਿਰ ਤੋਂ ਤੁਹਾਨੂੰ ਕਹਿ ਦਾਂ ਕਿ ਜੇਕਰ ਤੁਸੀਂ ਆਪਣੇ ਬੱਚਿਆਂ ਲਈ ਰਿਸ਼ਤੇ ਵੇਖ ਰਹੇ ਹੋ ਤਾਂ ਤੁਸੀਂ ਉਮਰ 'ਚ ਮੇਰੇ ਤੋਂ ਬਹੁਤ ਵੱਡੇ ਹੋ, ਸਤਿਕਾਰਤ ਹੋ, ਜ਼ਿੰਦਗੀ ਦਾ ਅਨੁਭਵ ਵੀ ਤੁਹਾਡੇ ਕੋਲ ਮੇਰੇ ਨਾਲੋਂ ਜ਼ਿਆਦਾ ਹੋਏਗਾ। ਪਰ ਫਿਰ ਵੀ ਮੈਂ ਆਪਣੇ ਆਲੇ ਦੁਆਲੇ ਬਹੁਤ ਸਾਰੇ ਅਜਿਹੇ ਬੇਜੋੜ ਰਿਸ਼ਤੇ ਦੇਖੇ ਨੇ, ਅਜਿਹੇ ਬਹੁਤ ਸਾਰੇ ਲੋਕਾਂ ਨੂੰ ਭੁਗਤਦੇ ਦੇਖਿਆ, ਜਿਸ ਕਾਰਨ ਮੈਂ ਤੁਹਾਨੂੰ ਇਹ ਦੱਸ ਸਕਦੀ ਹਾਂ ਕਿ ਕਿਹਨਾਂ ਘਰਾਂ ਦੇ ਵਿੱਚ ਆਪਣੇ ਪੁੱਤਾਂ ਦੇ ਰਿਸ਼ਤੇ ਤੁਸੀਂ ਕਦੇ ਨਹੀਂ ਕਰਨੇ, ਜੇ ਕੀਤੇ ਤਾਂ ਫਿਰ ਸਾਰੀ ਜ਼ਿੰਦਗੀ ਤੁਸੀਂ ਉੱਥੇ ਭੁਗਤੋਗੇ। ਸਭ ਤੋਂ ਪਹਿਲੀ ਗੱਲ ਤਾਂ ਕਿ ਤੁਸੀਂ ਬੱਚੇ ਲਈ ਕੋਈ ਰਿਸ਼ਤਾ ਦੇਖਿਆ, ਹਲੇ ਦੇਖ ਦਿਖਾਈ ਹੋਈ ਹੈ, ਤੇ ਜਿਵੇਂ ਅੱਜ ਕੱਲ੍ਹ ਬੱਚੇ ਫੋਨ ਦੇ ਉੱਤੇ ਗੱਲ ਕਰਨ ਲੱਗ ਜਾਂਦੇ ਆ, ਤੇ ਉਸ ਸਮੇਂ ਦੇ ਦੌਰਾਨ ਹੀ ਕੁੜੀ ਦੀ ਮਾਂ ਫੋਨ ਦੇ ਉੱਤੇ ਵਾਰ-ਵਾਰ ਤੁਹਾਨੂੰ ਇਹ ਕਹਿ ਰਹੀ ਹੈ ਕਿ ਸਾਡੀ ਕੁੜੀ ਨੇ ਤਾਂ ਜੀ ਵਿਆਹ ਤੋਂ ਬਾਅਦ ਇਹ ਨਹੀਂ ਕਰਨਾ, ਸਾਡੀ ਕੁੜੀ ਤਾਂ ਇਹ ਨਹੀਂ ਕਰਦੀ। ਦੇਖੋ, ਜੇ ਇੱਕ ਅੱਧੀ ਗੱਲ ਦੇ ਉੱਤੇ ਕਹਿਣ ਤਾਂ ਠੀਕ ਹੈ, ਇਹਦਾ ਮਤਲਬ ਕਿ ਜਿਹੜੇ ਮਾਪੇ ਨੇ ਉਹ ਬੱਚੇ ਦੀ ਚੁਆਇਸ ਦੱਸ ਰਹੇ ਹੈ, ਪਰ ਜੇਕਰ ਹਰ ਤੀਜੀ ਗੱਲ ਦੇ ਉੱਤੇ ਅਜਿਹਾ ਕਿਹਾ ਜਾ ਰਿਹਾ ਤਾਂ ਫਿਰ ਇਹ ਇੱਕ ਰੈੱਡ ਫਲੈਗ ਹੈ। ਉਸ ਘਰ ਦੇ ਨਾਲੋਂ ਰਿਸ਼ਤਾ ਤੋੜ ਲਓ, ਕਿਉਂਕਿ ਫਿਰ ਇਹ ਦਖਲਅੰਦਾਜ਼ੀ ਸਾਰੀ ਜ਼ਿੰਦਗੀ ਚੱਲੂਗੀ। ਅਕਸਰ ਉਹ ਘਰ ਬਹੁਤ ਛੇਤੀ ਜਿਹੜੇ ਆ ਖਰਾਬ ਹੁੰਦੇ ਆ ਜਿੱਥੇ ਪੇਕਿਆਂ ਦੀ ਦਖਲਅੰਦਾਜ਼ੀ ਹੱਦ ਤੋਂ ਜ਼ਿਆਦਾ ਹੋਵੇ। ਹਾਲਾਂਕਿ ਹੁਣ ਬਹੁਤ ਸਾਰੇ ਲੋਕੀ ਕਹਿਣਗੇ ਕਿ ਦਖਲਅੰਦਾਜ਼ੀ ਤਾਂ ਫਿਰ ਮੁੰਡੇ ਦੇ ਮਾਪਿਆਂ ਦੀ, ਉਹਦੇ ਨਾਲ ਵੀ ਘਰ ਟੁੱਟ ਸਕਦੇ ਨੇ। ਦੇਖੋ, ਮੈਂ ਇੱਕ ਗੱਲ ਫਿਰ ਤੋਂ ਕਹਿੰਦੀ ਹਾਂ ਕਿ ਘਰ ਜਿਹੜੇ ਵਸਾਉਣੇ ਆ ਨਾ, ਇਹ ਔਰਤਾਂ ਦੀ ਜ਼ਿੰਮੇਵਾਰੀ ਵਧੇਰੇ ਹੁੰਦੀ ਆ। ਅਸੀਂ ਜਿੰਨੇ ਮਰਜ਼ੀ ਮਾਡਰਨ ਸਮਾਜ ਦੇ ਵਿੱਚ ਰਹੀਏ, ਵਿਆਹ ਇੱਕ ਡੈਸਟੀਨੇਸ਼ਨ ਵੈਡਿੰਗ ਦਾ ਨਾਮ ਨਹੀਂ ਹੈਗਾ ਕਿ ਤੁਸੀਂ ਸੋਹਣੇ ਸੋਹਣੇ ਕੱਪੜੇ ਪਾਏ, ਉਸ ਤੋਂ ਬਾਅਦ ਤੁਸੀਂ ਵਧੀਆ ਵਧੀਆ ਫੋਟੋਆਂ ਖਿਚਾ ਲਈਆਂ ਤੇ ਵਿਆਹ ਹੋ ਗਿਆ। ਵਿਆਹ ਦੋ ਪਰਿਵਾਰਾਂ ਦਾ, ਦੋ ਖਾਨਦਾਨਾਂ ਦਾ ਮੇਲ ਹੈ। ਸਾਰੀ ਜ਼ਿੰਦਗੀ ਫਿਰ ਤੁਸੀਂ ਉਸ ਰਿਸ਼ਤੇ ਦੇ ਵਿੱਚੋਂ, ਹਨਾ, ਜਿਵੇਂ ਸਾਡੇ ਸਿਆਣੇ ਕਹਿੰਦੇ ਹੁੰਦੇ ਸੀ ਕਿ ਵਿਆਹ ਜੇ ਇੱਕ ਵਾਰ ਹੋ ਗਿਆ ਤਾਂ ਉਸ ਤੋਂ ਬਾਅਦ ਫਿਰ ਮੁੜ ਕੇ ਸਾਰੀ ਜ਼ਿੰਦਗੀ ਵਿਆਹੇ ਹੀ ਰਹਿਣਾ, ਤੁਸੀਂ ਇਸ ਰਿਸ਼ਤੇ ਦੇ ਵਿੱਚੋਂ ਬਾਹਰ ਨਹੀਂ ਨਿਕਲ ਸਕਦੇ। ਆਮ ਕਰਕੇ ਸਾਡੇ ਸੱਭਿਆਚਾਰ ਦੇ ਵਿੱਚ ਤਾਂ ਅਜਿਹਾ ਹੀ ਹੁੰਦਾ ਹੈ ਨਾ ਕਿ ਰੱਬ ਕਰਕੇ ਜਿਹੜੇ ਦੋ ਸਿਰ ਜੁੜਦੇ ਨੇ ਉਹ ਕਰਮਾਂ ਵਾਲਿਆਂ ਦੇ ਹੀ ਜੁੜਨ, ਜਿਹੜੇ ਸਾਰੀ ਜ਼ਿੰਦਗੀ ਆਪਸ ਦੇ ਵਿੱਚ ਨਿਭਾ ਲੈਣ, ਜਿਨ੍ਹਾਂ ਦੀ ਨਿਭ ਜਾਵੇ, ਉਹਨਾਂ ਨੂੰ ਕਦੇ ਕੋਈ ਅਜਿਹੀ ਕੋਈ ਵੱਡੀ ਪਰੇਸ਼ਾਨੀ ਉਹਨਾਂ ਦੇ ਉੱਤੇ ਨਾ ਆਵੇ ਕਿ ਉਹਨਾਂ ਨੂੰ ਜਿਹੜਾ ਹੈਗਾ ਵੱਖਰਾ ਹੋਣਾ ਪਵੇ। ਪਰ ਅਜੋਕੇ ਸਮੇਂ ਦੇ ਵਿੱਚ ਜਦੋਂ ਕੁੜੀਆਂ ਪਹਿਲਾਂ ਹੀ ਰਿਸ਼ਤਿਆਂ ਲਈ ਘੱਟ ਮਿਲ ਰਹੀਆਂ, ਤਾਂ ਕਈ ਵਾਰ ਨਾ ਮਾਪੇ ਕਹਿ ਦਿੰਦੇ ਆ ਕਿ ਕੋਈ ਗੱਲ ਨਹੀਂ, ਜਦੋਂ ਬੱਚੇ ਦੇ ਉੱਤੇ ਜ਼ਿੰਮੇਵਾਰੀ ਪੈ ਗਈ, ਕੁੜੀ ਇਸ ਘਰ ਦੇ ਵਿੱਚ ਆ ਗਈ, ਫਿਰ ਹੌਲੀ ਹੌਲੀ ਆਪੇ ਸਭ ਕੁਝ ਠੀਕ ਹੋ ਜਾਊਗਾ। ਮੈਂ ਪਹਿਲਾਂ ਵੀ ਕਿਹਾ ਸੀ ਕਿ ਆਦਤਾਂ ਨਾ ਤਾਂ ਇੱਕ ਦਿਨ ਦੇ ਵਿੱਚ ਬਣਦੀਆਂ ਤੇ ਨਾ ਹੀ ਇੱਕ ਦਿਨ ਦੇ ਵਿੱਚ ਆਦਤਾਂ ਬਦਲਦੀਆਂ ਨੇ। ਅਕਸਰ ਆਦਤਾਂ ਤਾਂ ਸਾਡੀਆਂ ਬਦਲਦੀਆਂ ਹੀ ਨਹੀਂ ਹੁੰਦੀਆਂ। ਤੁਸੀਂ ਜਿਸ ਮਾਹੌਲ ਦੇ ਵਿੱਚ ਤੁਹਾਡੀ ਪਰਵਰਿਸ਼ ਹੋਈ ਹੈ, ਤੁਸੀਂ ਉਸ ਮਾਹੌਲ ਨੂੰ ਆਪਣੇ ਅੰਦਰੋਂ ਕੱਢ ਹੀ ਨਹੀਂ ਸਕਦੇ, ਠੀਕ ਹੈ। ਇਸ ਕਰਕੇ ਜੇ ਪਹਿਲਾਂ ਤੋਂ ਹੀ ਕੁੜੀ ਦੀ ਮਾਂ ਦੀ ਬਹੁਤ ਦਖਲਅੰਦਾਜ਼ੀ ਹੋ ਰਹੀ ਹੈ ਤਾਂ ਫਿਰ ਤੁਸੀਂ ਉਸ ਰਿਸ਼ਤੇ ਦੇ ਉੱਤੋਂ ਕਿਨਾਰਾ ਕਰ ਲਓ, ਕਿਉਂਕਿ ਜਿਹੜੇ ਘਰਾਂ ਦੀਆਂ ਔਰਤਾਂ ਮਤਲਬ ਆਪਣੇ ਜਿਹੜੀ ਜ਼ਿੰਮੇਵਾਰੀ ਆ ਉਹ ਤੋਂ ਭੱਜਣਾ ਸ਼ੁਰੂ ਕਰ ਦਿੰਦੀਆਂ ਨਾ, ਉਹਨਾਂ ਘਰਾਂ ਦੀਆਂ ਜਿਹੜੀਆਂ ਜਾਇਦਾਦਾਂ ਨੇ ਉਹ ਸੁੰਗੜਨ ਲੱਗ ਜਾਂਦੀਆਂ। ਤੇ ਜਿਹੜੇ ਘਰਾਂ ਨੂੰ ਸੁਘੜ ਸਿਆਣੀ ਇੱਕ ਬੀਬੀ ਮਿਲ ਜਵੇ ਨਾ, ਉਹਨਾਂ ਘਰਾਂ ਦੇ ਵਿੱਚੋਂ ਕੁੱਲੀਆਂ ਨੂੰ ਵੀ ਭਾਗ ਲਾ ਦਿੰਦੀਆਂ, ਜੇ ਚੰਗੇ ਖਾਨਦਾਨ ਦੀਆਂ, ਚੰਗੇ ਘਰ ਘਰਾਣੇ ਦੀਆਂ ਧੀਆਂ ਆ ਜਾਣ ਤਾਂ। ਕਿਉਂਕਿ ਰਿਸ਼ਤਾ ਜਿਹੜਾ ਹੈ ਨਾ, ਮੈਂ ਪਹਿਲਾਂ ਹੀ ਕਿਹਾ ਕਿ ਸਿਰਫ ਇਹ ਥੋੜ੍ਹੀ ਹੈ ਕਿ ਵਿਆਹ ਹੋ ਗਿਆ, ਬਸ ਤੁਸੀਂ ਤਿਆਰ ਹੋ ਕੇ ਫੋਟੋਆਂ ਕਰਾ ਲਈਆਂ ਤੇ ਵਿਆਹ ਹੋ ਗਿਆ। ਤੁਹਾਡੀ ਸਾਰੀ ਜ਼ਿੰਦਗੀ ਔਰਤ ਨੂੰ ਹੀ ਜ਼ਿਆਦਾ ਜਿਹੜਾ ਹੈਗਾ ਰਿਸ਼ਤੇ ਨੂੰ ਨਿਭਾਉਣ ਲਈ, ਵਿਆਹ ਹਮੇਸ਼ਾ ਹੀ, ਕਿਸੇ ਮਰਜ਼ੀ ਸਮਾਜ ਦੇ ਵਿੱਚ ਚਲੇ ਜਾਓ, ਵਿਆਹ ਦੇ ਵਿੱਚ ਹਮੇਸ਼ਾ ਹੀ 80% ਔਰਤ ਹੁੰਦੀ ਹੈ, 20% ਹੀ ਬੰਦੇ ਦਾ ਯੋਗਦਾਨ ਹੁੰਦਾ ਵਿਆਹ ਦੇ ਵਿੱਚ। ਆਪਣੀ ਤੁਹਾਨੂੰ ਹਰ ਇੱਕ ਆਦਤ ਬਦਲਣੀ ਪੈਂਦੀ ਹੈ, ਆਪਣੇ ਖਾਣ ਪੀਣ ਦੇ ਢੰਗ ਬਦਲਣੇ ਪੈਂਦੇ ਨੇ। ਸਿਰਫ ਇਸ ਕਰਕੇ ਨਹੀਂ ਕਿ ਮਤਲਬ ਵੀ ਬੰਦਾ ਕਮਾ ਕੇ ਲਿਆ ਰਿਹਾ ਹੈ। ਤੁਸੀਂ ਬੇਸ਼ੱਕ ਨੌਕਰੀ ਪੇਸ਼ਾ ਹੋ, ਬੇਸ਼ੱਕ ਤੁਸੀਂ ਕਮਾ ਵੀ ਰਹੇ ਹੋ, ਪਰ ਘਰ ਨੂੰ, ਜਿਹੜਾ ਮਕਾਨ ਨੂੰ ਘਰ ਬਣਾਉਣਾ, ਉਹ ਔਰਤ ਦੀ ਜ਼ਿੰਮੇਵਾਰੀ ਹੁੰਦੀ ਹੈ। ਇਹ ਕੁਦਰਤ ਵੱਲੋਂ ਹੀ ਇਹ ਸਲੀਕਾ ਬੰਦਿਆਂ ਕੋਲ ਨਹੀਂ ਹੁੰਦਾ। ਤੇ ਉਹਦੇ ਲਈ ਨਾ ਔਰਤ ਦੇ ਵਿੱਚ ਬਹੁਤ ਧੀਰਜ, ਠਰਮਾ, ਪੇਸ਼ੈਂਸ ਬਹੁਤ ਜ਼ਿਆਦਾ ਹੋਣੇ ਚਾਹੀਦੇ ਨੇ। ਤੁਹਾਨੂੰ ਆਪਣੀ ਮਤਲਬ ਹਰ ਇੱਕ ਚੀਜ਼ ਦੀ ਤੁਹਾਨੂੰ ਆਦਤ ਬਦਲਣੀ ਪੈਂਦੀ ਹੈ। ਮੈਂ ਇੱਕ ਵਾਰ ਸ਼ਾਇਦ ਪਹਿਲਾਂ ਵੀ ਇਹ ਗੱਲ ਕੀਤੀ ਸੀ ਕਿ ਮੇਰੇ ਵਿਆਹ ਤੋਂ ਪਹਿਲਾਂ ਨਾ ਮੇਰੇ ਪੇਕੇ ਘਰ ਦੇ ਵਿੱਚ ਇੱਕ ਰਿਵਾਜ ਸੀ ਕਿ ਸਾਡੇ ਘਰ ਦੇ ਵਿੱਚ ਨਾ ਸ਼ਾਮ ਵੇਲੇ ਕਦੇ ਵੀ ਕੜ੍ਹੀ ਨਹੀਂ ਸੀ ਬਣਾਉਂਦੇ, ਨਾ ਹੀ ਕੋਈ ਸ਼ਾਮ ਵੇਲੇ ਕੜ੍ਹੀ ਖਾਂਦਾ ਸੀ। ਜਦੋਂ ਮੈਂ ਸਹੁਰੇ ਘਰ ਦੇ ਵਿੱਚ ਆਈ, ਇੱਥੇ ਕਿਸੇ ਵੀ ਵੇਲੇ ਮਤਲਬ ਕੜ੍ਹੀ ਬਣਾ ਲੈਂਦੇ ਆ ਤੇ ਉਹ ਖਾ ਵੀ ਲੈਂਦੇ ਆ ਸਾਰਾ ਪਰਿਵਾਰ, ਠੀਕ ਹੈ। ਪਰ ਮੈਂ ਹੁਣ ਇਹ ਨਹੀਂ ਨਾ ਕਹਿ ਸਕਦੀ ਕਿ ਮੇਰੇ ਪੇਕਿਆਂ ਦੇ ਵਿੱਚ ਤਾਂ ਕਦੇ ਸ਼ਾਮ ਵੇਲੇ ਕਿਸੇ ਨੇ ਬਣਾਈ ਨਹੀਂ, ਇਸ ਕਰਕੇ ਮੈਂ ਵੀ ਨਹੀਂ ਬਣਾਉਣੀ, ਅਸੀਂ ਤਾਂ ਸ਼ਾਮ ਵੇਲੇ ਖਾਂਦੇ ਨਹੀਂ। ਕਿਉਂਕਿ ਇਹ ਘਰ ਹੁਣ ਮੇਰਾ ਹੀ ਘਰ ਹੈ, ਇਹਨੂੰ ਮੈਨੂੰ ਅਪਣਾਉਣਾ ਪੈਣਾ, ਮੈਨੂੰ ਆਪਣੇ ਆਪ ਨੂੰ ਇਹਦੇ ਲਈ ਢਾਲਣਾ ਪੈਣਾ, ਠੀਕ ਹੈ। ਹਾਂ ਠੀਕ ਹੈ, ਜੇ ਕੋਈ ਦੂਜਾ ਸਾਡੇ ਲਈ ਕੰਪਰੋਮਾਈਜ਼ ਕਰਦਾ ਹੈ, ਉਹ ਵੀ ਥੋੜ੍ਹਾ ਬਹੁਤਾ ਆਦਤਾਂ ਬਦਲਦਾ ਹੈ, ਤਾਂ ਚੰਗੀ ਗੱਲ ਹੈ, ਪਰ ਕਿਸੇ ਇੱਕ ਬੰਦੇ ਲਈ ਸਾਰੇ ਨਹੀਂ ਅਕਸਰ ਬਦਲਦੇ ਹੁੰਦੇ, ਹੈ ਨਾ। ਬਦਲ ਜਾਣ ਤਾਂ ਬਹੁਤ ਚੰਗੀ ਗੱਲ ਹੈ, ਪਰ ਇਹ ਚੀਜ਼ ਸਾਡੇ ਆਪਣੇ ਬੱਚੇ ਦੇ ਵਿੱਚ ਹੋਣੀ ਚਾਹੀਦੀ ਹੈ ਨਾ। ਇਸ ਕਰਕੇ ਜਿੱਥੇ ਮਾਂ ਹੀ ਕਹਿ ਰਹੀ ਹੈ ਕਿ ਸਾਡੀ ਕੁੜੀ ਨੇ ਕੰਪਰੋਮਾਈਜ਼ ਨਹੀਂ ਕਰਨਾ, ਉੱਥੇ ਇਹ ਡਾਇਰੈਕਟਲੀ ਇੱਕ ਰੈੱਡ ਫਲੈਗ ਹੈ ਕਿ ਉੱਥੇ ਰਿਸ਼ਤਾ ਨਾ ਕਰੋ, ਫਿਰ ਉਹ ਰਿਸ਼ਤਾ ਕਦੇ ਨਹੀਂ ਨਿਭਣਾ, ਕਿਉਂਕਿ ਸਾਰੀ ਜ਼ਿੰਦਗੀ ਰਿਮੋਟ ਕੰਟਰੋਲ ਜਿਹੜਾ ਹੈਗਾ ਨਾ, ਉਹ ਪੇਕਿਆਂ ਤੋਂ ਹੋਣਾ। ਦੂਜੀ ਗੱਲ, ਕਦੇ ਵੀ ਜਿੱਥੇ ਪਰਿਵਾਰਾਂ ਦੀ ਆਰਥਿਕਤਾ ਮੇਲ ਨਹੀਂ ਨਾ ਖਾਂਦੀ, ਉਹਨਾਂ ਘਰਾਂ ਦੇ ਵਿੱਚ ਕਦੇ ਰਿਸ਼ਤਾ ਨਾ ਕਰੋ। ਸਾਰੀ ਜ਼ਿੰਦਗੀ ਤੁਹਾਡੇ ਘਰ ਤੋਂ ਢੋਆ ਢੁਆਈ ਨਹੀਂ ਮੁੱਕਣੀ। ਇਹ ਮੈਂ ਬਹੁਤ ਨੇੜਲੇ ਰਿਸ਼ਤਿਆਂ ਦੇ ਵਿੱਚ ਇਹ ਚੀਜ਼ਾਂ ਦੇਖੀਆਂ ਕਿ ਜਿੱਥੇ ਇੱਕ ਪਰਿਵਾਰ ਦਾ ਜਿਹੜਾ ਖਾਨਦਾਨ ਹੈਗਾ, ਜਾਇਦਾਦ ਪੱਖੋਂ, ਆਰਥਿਕ ਪੱਖੋਂ ਜਿਹੜਾ ਹੈਗਾ, ਉਹ ਚੰਗਾ ਤਕੜਾ ਹੁੰਦਾ। ਤੇ ਕਈ ਵਾਰ ਨਾ ਅਸੀਂ ਇਹ ਸੋਚਦੇ ਹਾਂ ਕਿ ਚਲੋ ਥੋੜ੍ਹਾ ਜਿਹਾ ਜਿਹੜਾ ਹੈਗਾ ਗਰੀਬ ਘਰ ਦੀ ਧੀ ਲੈ ਆਈਏ, ਉਹ ਸਾਡੇ ਵਿੱਚ ਰਚ ਮਿਚ ਕੇ ਰਹੂਗੀ, ਹੈ ਨਾ। ਅਕਸਰ ਨਾ ਅਜਿਹੀਆਂ ਜਿਹੜੀਆਂ ਆਦਤਾਂ ਨੇ ਉਹ ਫਿਰ ਹੋ ਜਾਂਦੀਆਂ ਕਿ ਪੇਕਿਆਂ ਨੂੰ ਢੋਆ ਢੁਆਈ ਦਾ ਕੰਮ ਸ਼ੁਰੂ ਹੋ ਜਾਂਦਾ ਹੈ। ਹਾਂ ਠੀਕ ਹੈ, ਦੋਵੇਂ ਘਰ ਸਾਡੇ ਆਪਣੇ ਹੁੰਦੇ ਨੇ, ਹੈ ਨਾ, ਪਰ ਇਹ ਵੀ ਬਹੁਤ ਵੱਡੀ ਸੱਚਾਈ ਹੈ ਕਿ ਜਿਹੜੀ ਔਰਤ ਆਪਣਾ ਘਰ ਪਿੱਛੇ ਨੂੰ ਧੱਕਣ ਲੱਗ ਜੇ ਨਾ, ਫਿਰ ਉਹਦਾ ਮੂਹਰਲਾ ਕਦੇ ਨਹੀਂ ਵਸਦਾ ਹੈਗਾ। ਇਹ ਬਹੁਤ ਵੱਡੀ ਸੱਚਾਈ ਹੈ। ਮੈਂ ਪਹਿਲਾਂ ਹੀ ਕਿਹਾ ਕਿ ਔਰਤ ਜੇ ਚਾਹੇ ਨਾ, ਕਹਿੰਦੇ ਬੰਦਾ ਚਾਹੇ ਤਾਂ ਬੇਸ਼ੱਕ ਤੰਗਲੀਆਂ ਨਾਲ ਘਰ ਤੋਂ ਬਾਹਰ ਨੂੰ ਸੁੱਟਣਾ ਸ਼ੁਰੂ ਕਰ ਦੇ, ਘਰ ਤਾਂ ਵੀ ਨਹੀਂ ਖਾਲੀ ਹੁੰਦਾ। ਘਰ ਦੀ ਬੀਬੀ ਜੇ ਚਾਹੇ ਨਾ, ਤਾਂ ਉਹ ਜੇ ਸੂਈ ਦੇ ਨੱਕੇ ਰਾਹੀਂ ਵੀ ਘਰ ਲੰਘਾਉਣ ਲੱਗ ਜੇ, ਤਾਂ ਵੀ ਘਰ ਖਾਲੀ ਕਰ ਦਿੰਦੀਆਂ ਨੇ ਔਰਤਾਂ। ਤਾਂ ਔਰਤਾਂ ਦਾ ਸੁਘੜ ਸੁਆਣੇ ਹੋਣਾ ਬਹੁਤ ਜ਼ਰੂਰੀ ਹੈ। ਇਸ ਕਰਕੇ ਕਦੇ ਵੀ ਆਰਥਿਕ ਨਾ ਬਰਾਬਰੀ 'ਚ ਤਾਂ ਤੁਸੀਂ ਰਿਸ਼ਤਾ ਕਦੇ ਵੀ ਨਾ ਕਰੋ, ਕਿਉਂਕਿ ਹਰ ਇੱਕ ਚੀਜ਼, ਸਾਡੇ ਸੁਭਾਅ ਨਹੀਂ ਬਦਲਦੇ ਹੁੰਦੇ, ਹੈ ਨਾ? ਹਰ ਇੱਕ ਚੀਜ਼ ਦੇ ਉੱਤੇ, ਸਾਡੀ ਦੇ ਉੱਤੇ ਉਹਦਾ ਅਸਰ ਹੁੰਦਾ। ਇਹ ਸਿਰਫ ਤੁਹਾਡੇ ਇੱਕ ਘਰ ਤੱਕ ਦਾ ਜਿਹੜਾ ਮਸਲਾ ਹੈਗਾ, ਇਹ ਥੋੜ੍ਹੀ ਹੈ। ਕੱਲ੍ਹ ਨੂੰ ਉਸ ਨੂੰਹ ਨੇ ਤੁਹਾਡੀਆਂ ਧੀਆਂ ਨਾਲ ਵੀ ਵਰਤਣਾ, ਤੁਹਾਡੀਆਂ ਭੂਆ ਉਹਨਾਂ ਨਾਲ ਵੀ ਵਰਤਣਾ, ਉਸ ਨੂੰਹ ਨੇ ਤੁਹਾਡੇ ਘਰ ਦੇ ਵਿੱਚ ਆ ਕੇ, ਹੈ ਨਾ। ਜਿਹੜੀਆਂ ਬਰਾਬਰ ਦੇ ਪਰਿਵਾਰਾਂ ਦੀਆਂ ਧੀਆਂ ਹੁੰਦੀਆਂ, ਉਹਨਾਂ ਨੂੰ ਪਤਾ ਹੁੰਦਾ ਵੀ ਕੁੜੀਆਂ ਨੂੰ ਦੇਣ ਵੇਲੇ ਹੱਥ ਖੁੱਲ੍ਹਾ ਰੱਖਣਾ ਪੈਂਦਾ, ਹੈ ਨਾ। ਉੱਥੇ ਅਸੀਂ ਬਰਾਬਰੀ ਨਹੀਂ ਕਰਦੇ ਹੁੰਦੇ ਵੀ ਇਹਨਾਂ ਨੇ ਸਾਨੂੰ ਕੀ ਉਹ ਕੀਤਾ, ਹੈ ਨਾ। ਪਰ ਜੇ ਤੁਸੀਂ ਮਤਲਬ ਆਪਣੇ ਤੋਂ ਹੇਠਲੇ ਘਰ ਦੀ ਧੀ ਲੈ ਆਏ, ਉਹ ਜਿਹੜੀਆਂ ਆਦਤਾਂ ਨੇ ਨਾ, ਇਹ ਬੇਸ਼ੱਕ ਮੈਨੂੰ ਇਸ ਗੱਲ ਲਈ ਟਰੋਲ ਵੀ ਕੀਤਾ ਜਾਏ, ਪਰ ਉਹ ਜਿਹੜੀਆਂ ਆਦਤਾਂ ਨੇ ਉਹ ਕਦੇ ਨਹੀਂ ਬਦਲਦੀਆਂ। ਹੋਣਗੀਆਂ ਕੋਈ ਮਤਲਬ ਆਟੇ 'ਚ ਲੂਣ ਵਰਗੇ ਅਜਿਹੇ ਲੋਕ ਵੀ ਹੋਣਗੇ, ਬਹੁਤ ਘੱਟ ਗਿਣਤੀ ਹੋਊਗੀ ਜਿਨ੍ਹਾਂ ਨੇ ਬਹੁਤ ਵਧੀਆ ਨਿਭਾ ਕੇ ਵੀ ਦਿਖਾਇਆ ਹੋਊਗਾ। ਪਰ ਮੈਂ ਤਾਂ ਆਪਣੇ ਆਲੇ ਦੁਆਲੇ ਜਿੰਨੇ ਵੀ ਕੇਸਿਸ ਦੇਖੇ ਨੇ, ਇਹ ਖਾਸ ਕਰਕੇ ਅਜਿਹੀਆਂ ਕੁੜੀਆਂ ਦੀ ਤਾਂ ਉਹ ਪ੍ਰਜਾਤੀ ਹੈ ਜਿਹੜੀਆਂ ਬਸ ਮਤਲਬ ਹਰ ਗੱਲ ਤੇ ਫਿਰ ਤਿਆਰ ਹੀ ਰਹਿੰਦੀਆਂ ਕਿ ਜੇ ਵੀ ਕੋਈ ਵੀ ਗੱਲ ਹੋ ਗਈ ਤਾਂ ਫਿਰ ਅਸੀਂ ਤਾਂ ਰਿਸ਼ਤਾ ਖਤਮ ਕਰ ਦੇਣਾ, ਅਸੀਂ ਤਲਾਕ ਲੈਣੀ ਹੈ, ਸਾਨੂੰ ਇੰਨਾ ਹਿੱਸਾ ਦੇ ਦਿਓ ਤੁਸੀਂ। ਅਸੀਂ ਅਕਸਰ ਦੇਖ ਰਹੇ ਹਾਂ ਸਾਡੇ ਸਮਾਜ ਦੇ ਵਿੱਚ ਕੀ ਕੁਝ ਜਿਹੜਾ ਹੈਗਾ ਵਾਪਰ ਰਿਹਾ। ਤੀਜੀ ਗੱਲ ਕਿ ਜਿਸ ਘਰ ਦੇ ਵਿੱਚ ਰਿਸ਼ਤਾ ਕਰ ਰਹੇ ਹੋ ਨਾ, ਇਹ ਜ਼ਰੂਰ ਦੇਖ ਲਿਓ ਕਿ ਉਸ ਘਰ ਦੇ ਵਿੱਚ ਜਿਹੜੀ ਜੇ ਪਹਿਲਾਂ ਤੋਂ ਭਰਜਾਈ ਆ, ਮੰਨ ਲਓ ਤੁਸੀਂ ਮੁੰਡੇ ਲਈ ਰਿਸ਼ਤਾ ਦੇਖਣ ਗਏ ਤੇ ਉਸ ਘਰ ਦੇ ਵਿੱਚ ਜਿਹੜੀ ਕੁੜੀ ਦੀ ਭਰਜਾਈ ਹੈ ਉਹ ਖੁਸ਼ ਹੈਗੀ ਹੈ, ਤੁਸੀਂ ਜਿਸ ਵੇਲੇ ਰਿਸ਼ਤਾ ਦੇਖਣ ਗਏ ਹੋ ਉਸ ਵੇਲੇ ਉਹ ਉਹਨੂੰ ਨਾਲ ਲੈ ਕੇ ਆਏ ਨੇ ਜੇ ਹੈਗੀ ਹੈ, ਜਾਂ ਉਹਦੀ ਕਿੰਨੀ ਕੁ ਮਤਲਬ ਪੁੱਗਤ ਹੋ ਰਹੀ ਹੈ ਉਸ ਮੌਕੇ ਦੇ ਉੱਤੇ। ਜੇ ਤਾਂ ਉਹਨੂੰ ਪੁੱਛਿਆ ਜਾ ਰਿਹਾ, ਉਹਦੀ ਹਰ ਗੱਲ ਦੇ ਵਿੱਚ ਸਲਾਹ ਲਈ ਜਾ ਰਹੀ ਹੈ, ਤਾਂ ਇਹ ਮਤਲਬ ਚੰਗੀ ਗੱਲ ਹੈ। ਉਸ ਘਰ ਦੇ ਵਿੱਚ ਵੀ ਤੁਸੀਂ ਬੇਫਿਕਰ ਹੋ ਕੇ ਰਿਸ਼ਤਾ ਕਰ ਦਿਓ। ਇਹਦਾ ਮਤਲਬ ਇਹ ਕਿ ਉੱਥੇ ਉਹਨਾਂ ਨੂੰ ਪਤਾ ਹੈ ਕਿ ਜਿਹੜੀ ਬੇਗਾਨੀ ਧੀ ਸਾਡੇ ਘਰੇ ਆਈ ਹੋਈ ਹੈ, ਉਹਨੂੰ ਵੀ ਸਤਿਕਾਰ ਦੇਣਾ ਤੇ ਉਹ ਇੱਕ ਚੰਗਾ ਪਰਿਵਾਰ ਹੈ। ਪਰ ਜੇਕਰ ਨੂੰਹ ਹੈਗੀ ਆ ਉਹਨਾਂ ਦੀ ਪਹਿਲਾਂ ਹੀ, ਪਰ ਉਹਨੂੰ ਪੁੱਛ ਹੀ ਨਹੀਂ ਰਹੇ ਜਾਂ ਨੂੰਹ ਨਾਲ ਬਣ ਹੀ ਨਹੀਂ ਰਹੀ, ਤਾਂ ਇਹਦਾ ਮਤਲਬ ਇਹ ਵੀ ਹੋ ਸਕਦਾ ਹੈ ਕਿ ਮਾਵਾਂ ਧੀਆਂ ਨੂੰ ਪਹਿਲਾਂ ਤੋਂ ਹੀ ਘਰ ਦੇ ਵਿੱਚ ਆਪਣੀ ਪੁਗਾਉਣ ਦੀ ਆਦਤ ਪਈ ਹੋਵੇ, ਤੇ ਫਿਰ ਉਹ ਜਿਹੜੀਆਂ ਚੀਜ਼ਾਂ ਨੇ ਨਾ, ਉਹ ਇੱਕ ਦਿਨ ਦੇ ਵਿੱਚ ਨਹੀਂ ਬਦਲਦੀਆਂ। ਤੇ ਖਾਸ ਕਰਕੇ ਜੇ ਤੁਸੀਂ ਰਿਸ਼ਤਾ ਕਰਦੇ ਹੋ ਤੇ ਉੱਥੇ ਕੁੜੀ ਇਹ ਕਹਿ ਰਹੀ ਹੈ ਮੁੰਡੇ ਨੂੰ, ਮਤਲਬ ਰਿਸ਼ਤਾ ਹੋ ਗਿਆ, ਉਸ ਤੋਂ ਬਾਅਦ ਫੋਨ ਦੇ ਉੱਤੇ ਇਹ ਕਿਹਾ ਜਾ ਰਿਹਾ ਕਿ ਅੱਜ ਮੇਰਾ ਬਰਥਡੇ ਸੀ, ਅੱਜ ਮੇਰਾ ਫਲਾਣਾ ਦਿਨ ਸੀ, ਤੁਸੀਂ ਮੈਨੂੰ ਇਹ ਚੀਜ਼ ਗਿਫਟ ਨਹੀਂ ਕੀਤੀ। ਜਦੋਂ ਮੇਰੀ ਭੈਣ ਦਾ ਬਰਥਡੇ ਸੀ ਉਦੋਂ ਤਾਂ ਜੀਜਾ ਜੀ ਨੇ ਉਹਨੂੰ ਇਹ ਗਿਫਟ ਕੀਤਾ ਸੀ, ਜਾਂ ਭਰਾ ਨੇ ਭਾਬੀ ਨੂੰ ਇਹ ਗਿਫਟ ਕੀਤਾ। ਇਹ ਇੱਕ ਰੈੱਡ ਫਲੈਗ ਹੈ। ਉਸ ਰਿਸ਼ਤੇ ਦੇ ਉੱਤੋਂ ਹੁਣੇ ਕਿਨਾਰਾ ਕਰ ਲਓ, ਹੁਣ ਬਚ ਜਾਓਗੇ, ਕਿਉਂਕਿ ਇਹ ਕੰਪੈਰੀਜ਼ਨ ਸਾਰੀ ਜ਼ਿੰਦਗੀ ਚੱਲਣਾ, ਇੱਕ ਵਾਰ ਨਹੀਂ ਹੋਣਾ।
ਫਿਰ ਸਾਰੀ ਜ਼ਿੰਦਗੀ ਤੁਹਾਡੇ ਘਰੇ ਕਲੇਸ਼ ਪਿਆ ਰਹੂਗਾ, ਕਿਉਂਕਿ ਜ਼ਰੂਰੀ ਨਹੀਂ ਹੁੰਦਾ, ਹਨਾ। ਮੰਨ ਲਓ ਕਿ ਸਾਡੇ ਪੇਕਿਆਂ ਕੋਲ ਜਿੰਨੀ ਮਰਜ਼ੀ ਜਾਇਦਾਦ ਹੋਵੇ, ਪਰ ਸਾਨੂੰ ਕੀ ਭਾਅ, ਕਿਉਂਕਿ ਸਾਨੂੰ ਤਾਂ ਮਾਪਿਆਂ ਨੇ ਇਹ ਕਹਿ ਕੇ ਵਿਆਹਿਆ ਹੁੰਦਾ ਨਾ ਵੀ ਜੇ ਤੁਸੀਂ ਆਉਣਾ ਤਾਂ ਤੁਸੀਂ ਹੱਸਦੀਆਂ ਹੋਈਆਂ ਆਇਓ, ਆਪਣੇ ਘਰਦਿਆਂ ਨਾਲ ਆਇਓ। ਹਾਂ ਠੀਕ ਹੈ, ਕੋਈ ਦੁੱਖ ਤਕਲੀਫ ਹੋਵੇ ਅਸੀਂ ਬੇਝਿਜਕ ਆਪਣੇ ਮਾਪਿਆਂ ਨੂੰ ਦੱਸਦੀਆਂ, ਉਹਨਾਂ ਨੂੰ ਦੱਸਣੀਆਂ ਹੁੰਦੀਆਂ, ਪਰ ਉਹ ਕਦੇ ਵੀ ਸਾਨੂੰ ਘਰ ਤੋੜਨ ਦੀਆਂ ਸਲਾਹਾਂ ਨਹੀਂ ਦਿੰਦੇ ਹੈਗੇ। ਉਹ ਇਹੀ ਕਹਿੰਦੇ ਨੇ ਵੀ ਜਿਹੜੀਆਂ ਘਰ ਘਰਾਣੇ ਦੀਆਂ ਧੀਆਂ ਹੁੰਦੀਆਂ, ਉਹ ਆਪਣੇ ਘਰ ਵਸਾ ਕੇ ਰੱਖਦੀਆਂ, ਆਪਣੇ ਘਰਾਂ ਦੇ ਵਿੱਚ ਵਸਦੀਆਂ ਨੇ। ਪਰ ਜੇ ਤੁਸੀਂ ਪਹਿਲਾਂ ਹੀ ਕਿਸੇ ਅਜਿਹੇ ਪਰਿਵਾਰ ਦੇ ਵਿੱਚ ਫਸ ਗਏ ਜਿੱਥੇ ਮੰਨ ਲਓ, ਹੁਣ ਦੇਖੋ ਬਹੁਤ ਤਰ੍ਹਾਂ ਦੇ ਲੋਕੀ ਨੇ, ਜਿੱਥੇ ਇੱਕ ਤਾਂ ਹੁੰਦਾ ਕਿ ਪਹਿਲਾਂ ਹੀ ਜਿਹੜਾ ਹੈਗਾ ਕਈ ਵਾਰ ਕਈਆਂ ਨੂੰ ਤਾਂ ਸੱਚੀ ਸਹੁਰੇ ਜਮਦੂਤ ਹੀ ਟੱਕਰ ਜਾਂਦੇ ਆ ਵੀ ਬਹੁਤ ਤੰਗ ਕੀਤਾ ਕਿਸੇ ਧੀ ਧਿਆਣੀ ਨੂੰ, ਉੱਥੇ ਤਲਾਕ ਹੋ ਗਿਆ, ਮੈਂ ਉਹਨਾਂ ਨੂੰ ਨਹੀਂ ਕਹਿ ਰਹੀ। ਪਰ ਕੁਝ ਪਰਿਵਾਰਾਂ ਦੇ ਵਿੱਚ ਹੁੰਦਾ ਕਿ ਪਹਿਲਾਂ ਹੀ ਬਸ ਉੱਥੋਂ ਇੱਥੇ ਵਿਆਹ ਕੀਤਾ, ਉੱਥੋਂ ਪੈਸੇ ਲੈ ਕੇ ਫੈਸਲਾ ਕਰ ਲਿਆ, ਫਿਰ ਦੂਜੀ ਥਾਂ ਕੀਤਾ, ਉਹ ਵੀ ਨਹੀਂ ਚੰਗੇ ਮਿਲੇ ਜੀ, ਉੱਥੇ ਵੀ ਫੈਸਲਾ ਕਰ ਲਿਆ, ਠੀਕ ਹੈ। ਜੇ ਪਹਿਲਾਂ ਹੀ ਤੁਸੀਂ ਕਿਸੇ ਅਜਿਹੇ ਪਰਿਵਾਰ ਦੇ ਵਿੱਚ ਫਸ ਗਏ ਤਾਂ ਇਹਦਾ ਮਤਲਬ ਕਿ ਉਹਨਾਂ ਨੂੰ ਜਿਹੜਾ ਇੱਕ ਸਾਨੂੰ ਹੁੰਦਾ ਨਾ ਕਿ ਬੇਇੱਜ਼ਤੀ ਨਾ ਹੋਵੇ ਸਮਾਜ ਦੇ ਵਿੱਚ, ਹਨਾ, ਉਹ ਜਿਹੜਾ ਇੱਜ਼ਤ ਵਾਲਾ ਡਰ ਤਾਂ ਉਹਨਾਂ ਦਾ ਪਹਿਲਾਂ ਹੀ ਖਤਮ ਹੋਇਆ ਹੁੰਦਾ। ਤਾਂ ਫਿਰ ਤੁਸੀਂ ਅਜਿਹੇ ਲੋਕਾਂ ਦਾ ਮੁਕਾਬਲਾ ਕਦੇ ਨਹੀਂ ਕਰ ਸਕਦੇ, ਕਿਉਂਕਿ ਕਹਿੰਦੇ ਨੇ ਕਿ ਸ਼ਰੀਫ ਬੰਦਾ ਇਸ ਕਰਕੇ ਚੁੱਪ ਹੋ ਜਾਂਦਾ ਹੈ ਵੀ ਦੋ ਲੋਕੀ ਕੀ ਕਹਿਣਗੇ, ਤੇ ਜਿਹੜਾ ਹੁੰਦਾ ਹੀ ਮਤਲਬ ਬਦਤਮੀਜ਼ ਹੈ, ਉਹਨੂੰ ਲੱਗਦਾ ਹੈ ਕਿ ਵੀ ਲੈ ਦੇਖਿਆ ਮੇਰੀ ਕਿੰਨੀ ਤਾਕਤ ਹੈ, ਮੇਰੇ ਤੋਂ ਡਰਦੇ ਸਾਰੇ ਚੁੱਪ ਨੇ, ਹਨਾ। ਇਸ ਕਰਕੇ ਅਜਿਹੇ ਘਰ ਦੇ ਵਿੱਚ ਵੀ ਤੁਸੀਂ ਕਦੇ ਵੀ ਆਪਣੇ ਬੱਚੇ ਦਾ ਰਿਸ਼ਤਾ ਨਾ ਕਰਿਓ, ਨਹੀਂ ਤਾਂ ਫਿਰ ਤੁਸੀਂ ਸਾਰੀ ਜ਼ਿੰਦਗੀ ਪਛਤਾਓਗੇ। ਤੇ ਇੱਕ ਚੌਥੀ ਤੇ ਸਭ ਤੋਂ ਜ਼ਰੂਰੀ ਗੱਲ, ਅੱਜ ਕੱਲ੍ਹ ਅਸੀਂ ਆਲੇ ਦੁਆਲੇ ਦੇਖ ਰਹੇ ਹਾਂ ਬਹੁਤ ਤਰ੍ਹਾਂ ਦੀਆਂ ਚੀਜ਼ਾਂ, ਮਤਲਬ ਬਤੌਰ ਇੱਕ ਅਧਿਆਪਕ ਮੈਂ ਇਹ ਗੱਲ ਕਹਿ ਸਕਦੀ ਹਾਂ ਕਿ ਸੱਚਮੁੱਚ ਅੱਜ ਕੱਲ੍ਹ ਬੱਚੀਆਂ ਦੀਆਂ ਵੀ ਬਹੁਤ ਸਾਰੀਆਂ ਆਦਤਾਂ ਜਿਹੜੀਆਂ ਨੇ, ਅਸੀਂ ਜਿਸ ਤਰ੍ਹਾਂ ਦੇਖ ਰਹੇ ਹਾਂ ਆਲੇ ਦੁਆਲੇ, ਉੱਥੇ ਵੀ ਬਹੁਤ ਗੜਬੜੀ ਚੱਲ ਰਹੀ ਹੈ। ਇਹ ਸ਼ਾਇਦ ਸੰਸਕਾਰਾਂ ਪੱਖੋਂ ਪਿੱਛੋਂ ਤੋਂ ਹੀ ਮਾਪਿਆਂ ਵੱਲੋਂ ਕੁਝ ਬਦਲਾਅ ਹੋ ਗਏ ਜਾਂ ਪਤਾ ਨਹੀਂ ਕਿਵੇਂ ਦੇ, ਮੈਂ ਵੀ ਇੱਕ ਧੀ ਦੀ ਮਾਂ ਆ, ਪਰ ਬਹੁਤ ਕਈ ਵਾਰ ਸੋਚ ਕੇ ਹੈਰਾਨੀ ਹੁੰਦੀ ਹੈ ਕਿ ਇਹ ਬੱਚੇ ਕਿਸ ਤਰ੍ਹਾਂ ਦੇ ਕੱਪੜੇ ਪਾ ਕੇ ਜਦੋਂ ਘਰਾਂ ਤੋਂ ਆਉਂਦੇ ਆ, ਇਹਨਾਂ ਨੂੰ ਕੋਈ ਰੋਕਦਾ ਨਹੀਂ। ਤਾਂ ਅੱਜ ਕੱਲ੍ਹ ਨਾ ਬਹੁਤ ਸਾਰੇ ਰਿਸ਼ਤੇ ਜਿਹੜੇ ਬੱਚਿਆਂ ਦੇ ਨੇ, ਉਹ ਵਿਆਹ ਤੋਂ ਪਹਿਲਾਂ ਬਣਦੇ ਨੇ। ਉਹਨਾਂ ਬਾਰੇ ਵੀ ਜਾਂਚ ਪੜਤਾਲ ਪੂਰੀ ਕਰ ਲਓ, ਚੰਗੀ ਤਰ੍ਹਾਂ ਕਰ ਲਓ, ਕਿਉਂਕਿ ਤੁਸੀਂ ਜੇ ਕਿਸੇ ਅਜਿਹੇ ਨਿਆਣੇ ਦੇ ਨਾਲ ਵੀ ਤੁਸੀਂ ਰਿਸ਼ਤੇ ਦੇ ਵਿੱਚ ਫਸ ਗਏ ਨਾ, ਤਾਂ ਫਿਰ ਬਹੁਤ ਜ਼ਿਆਦਾ ਜਿਹੜਾ ਹੈਗਾ ਰਿਸ਼ਤਿਆਂ ਦਾ ਉਹ ਬੁਰਾ ਹਾਲ ਹੈ। ਅੱਜ ਕੱਲ੍ਹ ਅਸੀਂ ਦੇਖਦੇ ਹਾਂ ਬਹੁਤ ਸਾਰੀਆਂ ਚੀਜ਼ਾਂ, ਮਤਲਬ ਔਨ ਕੈਮਰਾ ਮੈਂ ਤੁਹਾਡੇ ਨਾਲ ਖੁੱਲ੍ਹ ਕੇ ਉਹ ਗੱਲਾਂ ਤੁਹਾਨੂੰ ਡਿਸਕ੍ਰਾਈਬ ਵੀ ਨਹੀਂ ਕਰ ਸਕਦੀ ਕਿ ਜਿੰਨਾ ਕੁਛ ਅਸੀਂ ਆਪਣੇ ਆਲੇ ਦੁਆਲੇ ਕਾਲਜਾਂ ਦੇ ਵਿੱਚ, ਵਿੱਦਿਅਕ ਅਦਾਰਿਆਂ ਦੇ ਵਿੱਚ, ਬਾਜ਼ਾਰਾਂ ਦੇ ਵਿੱਚ, ਸਭ ਥਾਂ ਦੇ ਉੱਤੇ ਹੀ, ਹੈ ਨਾ, ਅਸੀਂ ਅਕਸਰ ਜੋ ਕੁਝ ਦੇਖ ਰਹੇ ਹਾਂ ਨਾ, ਤਾਂ ਉਹ ਤਾਂ ਬਹੁਤ ਹੀ ਜ਼ਿਆਦਾ ਉਹਦਾ ਜਿਹੜਾ ਬੁਰਾ ਹਾਲ ਹੈ। ਬੇਸ਼ੱਕ ਹੁਣ ਤੁਸੀਂ ਮੈਨੂੰ ਇਸ ਗੱਲ ਲਈ ਸੰਕੀਰਨ ਸੋਚ ਵਾਲੀ ਵੀ ਕਹੋ, ਪਰ ਅਕਸਰ ਨਾ ਘਰ ਉਹਨਾਂ ਹੀ ਬੱਚਿਆਂ ਦੇ ਵਸਦੇ ਨੇ ਜਿਨ੍ਹਾਂ ਨੂੰ ਥੋੜ੍ਹਾ ਜਿਹਾ ਮਾਪਿਆਂ ਦਾ ਜਿਹੜਾ ਡਰ ਹੈਗਾ ਉਹ ਹੁੰਦਾ ਏ, ਕਿਉਂਕਿ ਜੇ ਬੱਚੇ ਮਾਪਿਆਂ ਵੱਲੋਂ ਜਿਹੜੇ ਪਹਿਲਾਂ ਹੀ ਬੇਡਰ ਹੁੰਦੇ ਆ ਨਾ, ਉਹਨਾਂ ਨੂੰ ਵਿਆਹਾਂ ਤੋਂ ਬਾਅਦ ਵੀ ਫਿਰ ਕੋਈ ਡਰ ਜਿਹੜਾ ਹੈਗਾ ਰਿਸ਼ਤਿਆਂ ਦੇ ਵਿੱਚ ਉਹ ਨਹੀਂ ਹੁੰਦਾ। ਤੇ ਸਭ ਤੋਂ ਅਖੀਰਲੀ ਗੱਲ ਕਿ ਜੇ ਅੱਜ ਕੱਲ੍ਹ ਜਿਵੇਂ ਸਾਰੇ ਹੀ ਬੱਚੇ ਪੜ੍ਹਦੇ ਆ, ਹੈ ਨਾ, ਤਾਂ ਪੜ੍ਹਦੇ ਹੋਏ ਵੀ ਨਾਲ ਸਾਨੂੰ ਘਰ ਦੇ ਕੰਮ ਜਿਹੜੇ ਹੈਗੇ ਉਹ ਜ਼ਰੂਰੀ ਆਉਣੇ ਚਾਹੀਦੇ ਆ। ਪਰ ਜੇਕਰ ਕਈ ਵਾਰ ਮਾਪੇ ਕਹਿ ਦਿੰਦੇ ਆ, ਮੈਂ ਤਾਂ ਕਹਿੰਦੀ ਹਾਂ ਕਿ ਦੋਵਾਂ ਨੂੰ ਆਉਣੇ ਚਾਹੀਦੇ ਆ, ਕੁੜੀ ਨੂੰ ਵੀ ਤੇ ਮੁੰਡੇ ਨੂੰ ਵੀ। ਪਰ ਜੇਕਰ ਮਾਪੇ ਕਹਿਣ ਕਿ ਸਾਡੀ ਕੁੜੀ ਤਾਂ ਸਿਰਫ ਪੜ੍ਹੀ ਹੀ ਹੈ, ਇਹਨੂੰ ਘਰ ਦਾ ਕੋਈ ਕੰਮ ਨਹੀਂ ਆਉਂਦਾ, ਤਾਂ ਫਿਰ ਉੱਥੇ ਤੁਸੀਂ ਇੱਕ ਵਾਰ ਗੁਜ਼ਾਰਿਸ਼ ਕਰ ਲਓ ਕਿ ਹਲੇ ਸਮਾਂ ਹੈਗਾ, ਬੱਚੀ ਨੂੰ ਘਰ ਦੇ ਕੰਮ ਸਿਖਾ ਲਓ। ਕਿਉਂਕਿ ਮੈਂ ਫਿਰ ਕਹਿੰਦੀ ਹਾਂ ਕਿ ਮੇਰੇ ਨਾ ਦਾਦੀ ਜੀ ਇੱਕ ਗੱਲ ਕਹਿੰਦੇ ਹੁੰਦੇ ਸੀ ਵੀ ਤੁਹਾਨੂੰ ਚਾਹੇ ਡੀਸੀ ਦੇ ਵਿਆਹ ਦੀਏ, ਰੋਟੀ ਤਾਂ ਅਗਲੇ ਨੇ ਪਕਾ ਕੇ ਹੀ ਖਾਣੀ ਹੈ, ਹੈ ਨਾ, ਰੋਜ਼-ਰੋਜ਼ ਹੋਟਲਾਂ ਤੋਂ ਤਾਂ ਖਾਧਾ ਨਹੀਂ ਜਾਂਦਾ। ਇਸ ਕਰਕੇ ਅਸੀਂ ਨੌਕਰੀ ਪੇਸ਼ਾ ਵੀ ਹਾਂ। ਮੈਂ ਹਮੇਸ਼ਾ ਇਹ ਗੱਲ ਆਪਣੀਆਂ ਵਿਦਿਆਰਥਣਾਂ ਨੂੰ ਕਲਾਸ ਦੇ ਵਿੱਚ ਕਹਿੰਦੀ ਹੁੰਦੀ ਹਾਂ ਕਿ ਤੁਸੀਂ, ਮਤਲਬ ਜਿਵੇਂ ਅਸੀਂ ਨੌਕਰੀ ਪੇਸ਼ਾ ਵੀ ਹਾਂ, ਅਸੀਂ ਆਪਣੇ ਘਰ ਪਰਿਵਾਰ ਵੀ ਸੰਭਾਲਦੀਆਂ ਬਤੌਰ ਇੱਕ ਪਤਨੀ ਦੀਆਂ, ਨੂੰਹ ਦੀਆਂ, ਮਾਂ ਦੀਆਂ, ਭਰਜਾਈ ਦੀਆਂ, ਜਿਹੜੀਆਂ ਵੀ ਜ਼ਿੰਮੇਵਾਰੀਆਂ ਨੇ ਅਸੀਂ ਧੀ ਦੀਆਂ, ਹੈ ਨਾ, ਉਹ ਸਾਰੀਆਂ ਹੀ ਨਿਭਾਉਂਦੇ ਹਾਂ ਤੇ ਉਹ ਨਿਭਾਉਣੀਆਂ ਹੀ ਹੁੰਦੀਆਂ। ਮਤਲਬ ਉੱਥੇ ਅਸੀਂ ਇਹ ਕਹਿ ਕੇ ਨਹੀਂ ਸਾਰ ਸਕਦੇ ਹੈਗੇ ਕਿ ਮੈਂ ਤਾਂ ਜੀ ਪ੍ਰੋਫੈਸਰ ਹਾਂ, ਇਸ ਕਰਕੇ ਮੈਂ ਤਾਂ ਜਿਹੜਾ ਹੈਗਾ ਹੋਰ ਕੁਝ ਨਹੀਂ ਕਰਨਾ। ਘਰਾਂ ਦੀਆਂ ਜ਼ਿੰਮੇਵਾਰੀਆਂ ਤਾਂ ਘਰਾਂ ਦੀਆਂ ਸੁਆਣੀਆਂ ਨੇ ਹੀ ਜਿਹੜੀਆਂ ਸੰਭਾਲਣੀਆਂ ਹੁੰਦੀਆਂ। ਹੋਰ ਕਿਸੇ ਦੇ ਸਹਾਰੇ ਛੱਡ ਕੇ ਤਾਂ ਬੱਚਿਆਂ ਦੀ ਸਿਹਤ ਵੀ ਜਿਹੜੀ ਹੈਗੀ ਆ ਉਹ ਖਰਾਬ ਹੋ ਜਾਏਗੀ। ਸੋ ਇਹ ਚੀਜ਼ਾਂ ਦਾ ਅਸੀਂ ਜ਼ਰੂਰ ਧਿਆਨ ਰੱਖੀਏ ਤੇ ਜੇ ਅਸੀਂ ਇਹਨਾਂ ਚੀਜ਼ਾਂ ਦਾ ਧਿਆਨ ਰੱਖ ਕੇ ਰਿਸ਼ਤੇ ਆਪਣੇ ਬੱਚਿਆਂ ਦੇ ਕਰਾਂਗੇ ਤਾਂ ਜ਼ਰੂਰ ਉਹ ਸੁਖਦ ਹੋਣਗੇ। ਬਾਕੀ ਜਿਹੜੇ ਰਿਸ਼ਤੇ ਨਿਭਣੇ ਤੇ ਨਿਭਾਉਣੇ, ਇਹ ਮੈਨੂੰ ਲੱਗਦਾ ਕਿ ਅਸੀਂ ਰਿਸ਼ਤਿਆਂ ਤੋਂ ਪਹਿਲਾਂ ਨਾ ਪਰਮਾਤਮਾ ਅੱਗੇ ਇੱਕ ਅਰਦਾਸ ਜ਼ਰੂਰ ਕਰੀਏ, ਉਸ ਅਕਾਲ ਪੁਰਖ ਵਾਹਿਗੁਰੂ ਅੱਗੇ, ਕਿ ਜਿਹੜੇ ਵੀ ਦੋ ਸਿਰ ਜੁੜੇ ਨੇ, ਪਰਮਾਤਮਾ ਉਹਨਾਂ ਦੇ ਸਿਰ ਦੇ ਉੱਤੇ ਮਿਹਰ ਭਰਿਆ ਹੱਥ ਰੱਖੇ ਤੇ ਉਹ ਰਿਸ਼ਤੇ ਸਾਰੀ ਜ਼ਿੰਦਗੀ ਲਈ ਹੰਢਣਸਾਰ ਹੋਣ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਮੈਂ ਆਪਣੇ ਅਨੁਭਵ ਤੋਂ ਤੁਹਾਡੇ ਨਾਲ ਗੱਲਾਂ ਸਾਂਝੀਆਂ ਕੀਤੀਆਂ ਨੇ। ਉਮੀਦ ਹੈ ਤੁਹਾਨੂੰ ਪਸੰਦ ਆਈਆਂ ਹੋਣਗੀਆਂ। ਕਿਵੇਂ ਦਾ ਲੱਗਿਆ ਪ੍ਰੋਗਰਾਮ, ਮੈਨੂੰ ਕਮੈਂਟਸ ਦੇ ਵਿੱਚ ਜ਼ਰੂਰ ਦੱਸਿਓ ਤੇ ਜੇਕਰ ਤੁਸੀਂ ਹਾਲੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਇਸੇ ਤਰ੍ਹਾਂ ਦੀਆਂ ਹੋਰ ਵੀਡੀਓਜ਼ ਦੇ ਲਈ Randeep Pandher Official ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ। ਇਸ ਦੇ ਨਾਲ ਹੀ ਪ੍ਰੋਗਰਾਮ ਦਾ ਵੇਲਾ ਮੁੱਕਦਾ ਹੈ। ਹੁਣ ਦਿਓ ਇਜਾਜ਼ਤ।